ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਦੋਸਤੋ, ਇੱਕ ਹੋਰ ਬਹੁਤ ਸੋਹਣੀ ਵੀਡੀਓ ਲੈ ਕੇ ਆਇਆ, ਬਹੁਤ ਸੋਹਣਾ ਟੌਪਿਕ ਆ। ਵਿਸ਼ਾ ਚੰਗਾ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਆਪ ਜੀ ਤੱਕ ਪਹੁੰਚੇ ਤੇ ਤੁਸੀਂ ਵੀਡੀਓ ਦਾ ਲਾਭ ਲੈ ਸਕੋ, ਬੈਨੀਫਿਟ ਲੈ ਸਕੋ। ਚੰਗੀ ਲੱਗੇ ਤਾਂ ਹੋਰ ਲੋਕਾਂ ਤੱਕ ਵੀ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜੀ ਚਲਾਕ ਬੰਦਿਆਂ ਬਾਰੇ, ਠੀਕ ਹੈ ਜੀ। ਚਲਾਕ ਦਾ ਕਹਿਣਾ ਮਤਲਬ ਇਹ ਨਹੀਂ ਵੀ ਉਹ ਬੰਦਾ ਦੂਸਰੇ ਨੂੰ ਨੁਕਸਾਨ ਪਹੁੰਚਾ ਕੇ, ਚਲਾਕੀ ਕਰਕੇ ਨੁਕਸਾਨ ਪਹੁੰਚਾਉਂਦਾ ਜਾਂ ਹੋਰ। ਵੈਸੇ ਹੀ ਚਲਾਕ ਬੰਦਾ, ਅੱਜ ਦੇ ਸਮੇਂ ਵਿੱਚ ਚਲਾਕੀ ਬਹੁਤ ਜ਼ਰੂਰੀ ਹੈ, ਚਲਾਕ ਬੰਦੇ ਦਾ ਹੋਣਾ ਬਹੁਤ ਜ਼ਰੂਰੀ ਆ ਹਨਾ, ਜਿਹਨੂੰ ਜਾਂ ਕਹ ਲਓ ਉਹਦਾ ਮਾਈਂਡ ਬਹੁਤ ਸ਼ਾਰਪ ਆ ਹਨਾ, ਇਹ ਵੀ ਕਹਿ ਸਕਦੇ ਆਪਾਂ ਇੰਗਲਿਸ਼ ਦੇ ਵਿੱਚ ਹਨਾ। ਤੇ ਕਿਹੜੇ ਕਿਹੜੇ ਗੁਣ ਹੁੰਦੇ ਆ ਜੀ ਚਲਾਕ ਬੰਦੇ ਦੇ ਵਿੱਚ, ਉਹਨੂੰ ਚਲਾਕ ਕਿਉਂ ਕਿਹਾ ਜਾਂਦਾ ਹੈ ਹਨਾ, ਚੰਗੇ ਪਾਸਿਓਂ ਹਨਾ, ਉਹ ਆਪਾਂ ਗੱਲ ਕਰਾਂਗੇ ਅੱਜ ਹਨਾ। ਤੇ ਉਸ ਚਲਾਕ ਬੰਦੇ ਵਿੱਚ ਪਹਿਲਾ ਗੁਣ ਇਹ ਹੁੰਦਾ ਕਿ ਉਹ ਆਪਣੇ ਆਪ ਦੀ ਕਮਜ਼ੋਰੀ ਨਹੀਂ ਜ਼ਾਹਰ ਕਰਦਾ ਕਿਸੇ ਕੋਲ। ਮੰਨ ਲਓ ਮੇਰੀ ਕੋਈ ਕਮਜ਼ੋਰੀ ਆ ਹਨਾ, ਮੈਂ ਕਿਸੇ ਨੂੰ ਦੱਸੂਗਾ ਮੇਰੀ ਇਹ ਚੀਜ਼ ਇਹ ਚੀਜ਼ ਕਮਜ਼ੋਰੀ ਆ, ਕਿਉਂਕਿ ਅਗਲਾ ਬੰਦਾ ਉਸ ਕਮਜ਼ੋਰੀ ਦਾ ਫਾਇਦਾ ਚੱਕ ਸਕਦਾ, ਠੀਕ ਹੈ ਜੀ। ਇਸ ਲਈ ਜਿਹੜਾ ਚਲਾਕ ਬੰਦਾ ਹੁੰਦਾ, ਉਹ ਸਭ ਤੋਂ ਪਹਿਲਾਂ ਤਾਂ ਇਹ ਆਪਣੀ ਕਮਜ਼ੋਰੀ ਕਿਸੇ ਅੱਗੇ ਨਹੀਂ ਭੇਦ ਖੋਲ੍ਹਦਾ ਆਪਣੀ ਕਮਜ਼ੋਰੀ ਦਾ। ਇਹ ਪਹਿਲਾ ਇੱਕ ਪੁਆਇੰਟ ਹੁੰਦਾ, ਗੁਣ ਹੁੰਦਾ ਹੈ ਹਨਾ ਚਲਾਕ ਬੰਦੇ ਦਾ, ਠੀਕ ਹੈ ਜੀ। ਉਸ ਤੋਂ ਬਾਅਦ ਦੂਜੇ ਨੰਬਰ ਤੇ ਚਲਾਕ ਬੰਦਾ ਜਿਹੜਾ, ਉਹ ਸਾਹਮਣੇ ਵਾਲੇ ਬੰਦੇ ਦੇ ਜਿਹਦੇ ਨਾਲ ਉਹ ਗੱਲਬਾਤ ਕਰ ਰਿਹਾ ਜਾਂ ਜੋ ਵੀ ਆ ਹਨਾ, ਉਹਦੀਆਂ ਹਰਕਤਾਂ ਤੇ ਪੂਰੀ ਨਜ਼ਰ ਰੱਖਦਾ ਆ। ਉਹਦੀ ਬੋਡੀ ਲੈਂਗੁਏਜ, ਉਹਦੀ ਗੱਲਬਾਤ ਕਰਨ ਦਾ ਢੰਗ ਤੇ ਜਿਸ ਲਹਿਜੇ ਨਾਲ ਉਹ ਗੱਲ ਕਰਦਾ, ਇਹ ਚੀਜ਼ ਨੂੰ ਬੜੇ ਧਿਆਨ ਨਾਲ ਦੇਖਦਾ। ਉਹ ਜਿਹੜਾ ਚਲਾਕ ਬੰਦਾ ਹੁੰਦਾ, ਇਹ ਚੀਜ਼ ਨੂੰ ਐਬਜ਼ਰਵ ਕਰਦਾ ਉਸ ਬੰਦੇ ਦੀ ਚੀਜ਼ ਨੂੰ, ਠੀਕ ਹੈ ਜੀ। ਇਹ ਦੂਜੀ ਆ। ਤੇ ਤੀਜੇ ਨੰਬਰ ਤੇ ਜਿਹੜਾ ਚਲਾਕ ਬੰਦਾ ਹੁੰਦਾ ਜੀ, ਤੇ ਉਹ ਨਾ ਮੌਕੇ ਦੀ ਤਲਾਸ਼ 'ਚ ਰਹਿੰਦਾ ਆ। ਮੌਕੇ ਦੀ ਤਲਾਸ਼ 'ਚ ਮਤਲਬ ਕਹਿਣ ਤੋਂ ਭਾਵ ਕਿ ਉਹਨੂੰ ਕੋਈ ਵੀ ਚੀਜ਼ ਸਿੱਖਣ ਨੂੰ ਮਿਲਦੀ ਆ ਕਿਤੋਂ ਵੀ ਹਨਾ, ਚਾਹੇ ਉਹ ਤੋਂ ਉਮਰ 'ਚ ਛੋਟਾ ਜਾਂ ਵੱਡਾ ਆ, ਉਹਨੂੰ ਜਿੱਥੇ ਵੀ ਉਹਨੂੰ ਮੌਕਾ ਮਿਲਦਾ ਵੀ ਕੁਝ ਸਿੱਖਣਾ ਆ ਹਨਾ, ਵੀ ਇਹ ਇਨ ਫਿਊਚਰ ਕੰਮ ਆਊਗਾ, ਤਾਂ ਉਹ ਉਹ ਮੌਕਾ ਨਹੀਂ ਖੁੰਝਾਉਂਦਾ ਹੈਗਾ, ਉਹ ਚੀਜ਼ ਨੂੰ ਸਿੱਖ ਲੈਂਦਾ ਹਨਾ, ਉਸ ਨੂੰ ਉੱਥੋਂ ਗਿਆਨ ਲੈ ਲੈਂਦਾ ਹਨਾ। ਉਹਨੂੰ ਇਹ ਨਹੀਂ ਹੁੰਦਾ ਵੀ ਯਾਰ ਇਹ ਬੰਦਾ ਕੌਣ ਆ ਜਾਂ ਕੀ ਆ, ਉਹਨੇ ਉੱਥੋਂ ਗਿਆਨ ਲੈ ਲੈਣਾ ਆਪਣਾ। ਇਹ ਤੀਜੀ ਨਿਸ਼ਾਨੀ ਹੁੰਦੀ ਹੈ ਜੀ ਚਲਾਕ ਬੰਦੇ ਦੀ। ਤੇ ਚੌਥੇ ਨੰਬਰ ਤੇ ਜਿਹੜਾ ਚਲਾਕ ਬੰਦਾ ਹੁੰਦਾ, ਉਹਦੀ ਸੋਚ, ਉਹਦਾ ਸੋਚਣ ਦਾ ਤਰੀਕਾ ਬਹੁਤ ਵਧੀਆ ਹੁੰਦਾ। ਉਹ ਉਹਦੇ ਜਿਹੜਾ ਉਹਦੀ ਸੋਚ ਹੁੰਦੀ ਆ, ਉਹ ਬੜੀ ਪੱਕੀ ਹੁੰਦੀ ਆ ਕਿਸੇ ਵੀ ਚੀਜ਼ ਨੂੰ ਲੈ ਕੇ ਹਨਾ। ਉਹ ਜਾਣੀ ਕਿ ਕਨਫਿਊਜ਼ ਨਹੀਂ ਰਹਿੰਦਾ ਆਪਣੇ ਆਪ ਦੇ ਵਿੱਚ ਹਨਾ। ਉਹਦੀ ਸੋਚ ਬਹੁਤ ਜ਼ਿਆਦਾ ਪਰਪੱਕ ਹੁੰਦੀ ਆ ਆਪਣੇ ਆਪ ਨੂੰ ਲੈ ਕੇ ਹਨਾ, ਜਾਂ ਦੂਜਿਆਂ ਨੂੰ ਲੈ ਕੇ ਹਨਾ। ਤੇ ਨੰਬਰ ਪੰਜ ਤੇ ਆਪਾਂ ਗੱਲ ਕਰਾਂਗੇ ਜੀ, ਕੋਈ ਵੀ ਡਿਸੀਜਨ ਲੈਣਾ ਜੇ ਉਹਨੇ ਹਨਾ, ਕੋਈ ਫੈਸਲਾ ਲੈਣਾ, ਤਾਂ ਉਸ ਚੀਜ਼ ਦਾ ਫੈਸਲਾ ਲੈਣ ਤੋਂ ਪਹਿਲਾਂ ਉਹ ਤਿੰਨ ਚਾਰ ਵਾਰ ਉਸ ਚੀਜ਼ ਤੇ ਸੋਚਦਾ ਆ। ਚਾਹੇ ਉਹ ਸਟੱਡੀ ਨੂੰ ਲੈ ਕੇ ਹੋਵੇ, ਚਾਹੇ ਬਿਜ਼ਨਸ ਨੂੰ ਲੈ ਕੇ ਹੋਵੇ, ਚਾਹੇ ਕੋਈ ਚੀਜ਼ ਪਰਚੇਜ਼ ਕਰਨੀ ਹੋਵੇ, ਉਹ ਪਹਿਲਾਂ ਤਿੰਨ ਚਾਰ ਵਾਰ ਅਲੱਗ-ਅਲੱਗ ਪੁਆਇੰਟ ਆਫ View ਤੋਂ ਉਸ ਚੀਜ਼ ਬਾਰੇ ਸੋਚੂਗਾ, ਫੇਰ ਹੀ ਉਹ ਡਿਸੀਜਨ ਤੇ ਜਾਂਦਾ। ਸੋ ਇਹ ਚਾਰ ਪੰਜ ਨਿਸ਼ਾਨੀਆਂ ਨੇ ਚਲਾਕ ਬੰਦੇ ਦੀਆਂ। ਹੁਣ ਤੁਸੀਂ ਦੇਖੋ ਤੁਹਾਡੇ ਵਿੱਚ ਇਹ ਗੁਣ ਹੈਗੇ ਨੇ। ਇਹ ਆਪਾਂ ਗੁਣ ਕਵਾਂਗੇ ਇਹਨੂੰ, ਇਹ ਨਹੀਂ ਕਵਾਂਗੇ ਵੀ ਯਾਰ ਇਹ ਬੰਦਾ ਚਲਾਕ ਆ ਬਹੁਤ ਹੈ ਨਾ, ਇਦਾਂ ਕਰਦਾ। ਇਹ ਚੰਗੇ ਪਾਸੇ ਵਾਲੇ ਗੁਣ ਨੇ। ਹੁਣ ਦੇਖੋ ਤੁਹਾਡੇ 'ਚ ਇਹ ਗੁਣ ਹੈਗੇ, ਜੇ ਨਹੀਂ ਹੈਗੇ ਤਾਂ ਇਹਨਾਂ ਗੁਣਾਂ ਨੂੰ ਆਪਣੇ ਵਿੱਚ ਲੈ ਕੇ ਆਓ। ਇਹ ਤੁਹਾਡੇ ਲਈ ਬਹੁਤ ਹੈਲਪ ਕਰਨਗੇ ਤੁਹਾਡੇ ਫਿਊਚਰ ਦੇ ਵਿੱਚ, ਤੁਹਾਡੀ ਲਾਈਫ ਦੇ ਵਿੱਚ। ਸੋ ਇੱਥੇ ਵੀਡੀਓ ਖਤਮ ਕਰਦੇ ਹਾਂ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। Thank you very much. Sat Sri ਅਕਾਲ ਜੀ।